ਲਓ ਵੀ ਮਿੱਤਰੋ, ਅੱਜ ਲਿਜਾਣ ਲੱਗੇ ਆਪਾਂ ਕਮਾਦ ਤੇ ਕਢਾ ਕੇ ਲਿਆਉਣੇ ਗੁੜ, ਤੇ ਬੰਦੇ ਆਪਣੇ ਹੈਗੇ ਤਿਆਰ। ਲੱਦ ਦਿਓ ਮਿੱਤਰੋ, ਆਪਣਾ ਟਾਈਮ ਹੋਈ ਜਾਂਦਾ, ਲੇਟ ਹੋਈ ਜਾਂਦੇ ਆਪਾਂ। ਲਓ ਵੀ ਮਿੱਤਰੋ, ਖਿੱਚ ਦਿਓ ਕੰਮ ਨੂੰ, ਕਮਾਦ ਰਹਿ ਗਿਆ ਥੋੜਾ ਹੀ ਲੱਦਣ ਵਾਲਾ ਆਪਣਾ, ਤੇ ਆਪਾਂ ਲੇਟ ਆ। ਲੈ ਵੀ ਸੱਤਾ, ਜ਼ੋਰ ਨਾਲ ਚੱਕੀ ਮੇਰਾ ਬਾਈ, ਖਿੱਚ ਕੇ। ਹਾਂ, ਖਿੱਚ ਦੇ ਮੀਟਰ ਮੇਰਾ ਵੀਰ।
ਹਾਂ ਚਾਚਾ, ਮੈਂ ਕਿਹਾ ਸੰਘਾ ਜਾਣਾ ਵੀ।
ਇਹ ਥੱਲੇ ਵਾਲੇ ਪਾਸੇ ਹਾਂ ਜਿਹੜੇ ਗੰਨੇ ਪਾਲੇ ਸਾਂਭ ਵੱਧਦੇ ਨਾ ਇਹਨਾਂ ਥਾਣਾ।
ਚੱਲ ਗਏ। ਚਲੋ ਜੀ, ਮਾਰੋ ਸੈਲਫ। ਆ ਗਿਆ ਜੀ ਘਲਾੜਾ, ਪਿੰਡ ਸੁੱਖਣ ਵਾਲਾ। ਲੈ ਵੀ ਭਰ ਲੈ ਰੋਹ ਦਾ ਜੱਗ, ਖਿੱਚ ਲੈ ਜੋਰਿਆ। ਲਾ ਦਿਓ ਵੀ, ਲਾ ਦਿਓ ਗੰਨੇ ਆਪਣੇ। ਠੀਕ ਆ। ਆ ਆ ਗਈ ਜੀ ਜੂਸ ਵਾਲਾ, ਕੀ ਆਂਦੇ ਉਹਨੂੰ, ਕੰਟੇਨਰ ਉਹਦਾ ਭਰਿਆ ਪਿਆ। ਖਾਲੀ ਹੋਊਗਾ ਇਹ?
ਖਾਲੀ ਹੋਊਗਾ ਤਾਂ ਬਾਈ ਫੇਰ ਚੱਲੂਗਾ।
ਅੱਛਾ,
ਆਹੀ ਪਾ ਲੈ। ਮੈਂ ਕਹਿੰਦਾ ਹੋ ਲੈਣ ਤੇ ਨਹੀਂ?
ਹੋ ਲੈਣ ਦੇ।
ਨਹੀਂ, ਹੋ ਲੈਣ ਦੇ ਕੋਈ ਹੋ।
ਸੁੱਕੀ ਹੱਥ ਰੋਕੇ।
ਸਵਾਲ ਦਿੰਦੇ ਇਹਨਾਂ ਘਲਾ ਕੇ ਕਿਹੜਾ
ਉਹ ਨੇੜੇ ਲੱਗਣ ਲੱਗਾ।
ਨੇੜੇ ਜ਼ਿਆਦਾ ਵਰਦੇ ਚੋਰੀ ਜਦੋਂ ਹੁੰਦਾ ਨਾਲੇ ਗੁੜ ਖਾਣ ਦੇ ਮਾਰੇ, ਉਦੋਂ ਸਿਆਲ ਚ ਹੁੰਦੇ ਸੀ ਨਾ ਗੁੜ ਖਾਣ ਦਾ।
ਜੋ ਕਿਤੇ ਉਹਨੇ ਤੇ ਰਾਤ ਨੂੰ ਪੈ
ਉਹ ਹੁਣ ਤੇ ਦੂਰੋਂ ਫੜਾਉਂਦੇ ਰਹੇ।
ਨਹੀਂ, ਉਹ ਉਦੋਂ।
ਇਹ ਬਣਦੀ ਹੈ ਸ਼ੱਕਰ ਹੈ।
ਸ਼ੱਕਰ।
ਚਲੇਗੀ ਚਾਕੀ।
ਪਹਿਲੀ ਪੱਤ ਤਿਆਰ ਹੋ ਗਈ ਹੈ ਜੀ ਗੁੜ ਦੀ, ਤੇ ਦੂਜੀ ਪਾਈ ਆ ਕੜਾਹੇ 'ਚ, ਤੀਜੀ ਆ, ਚੌਥੀ ਆ ਤੇ ਪੰਜਵੀਂ ਉਹ, ਤੇ ਕੁਛ ਰਹਿ ਗਿਆ ਵਿੱਚ ਕੰਟੇਨਰ ਦੇ ਜੂਸ ਵਾਲੇ ਦੇ। ਐਸ ਪੈਪ ਰਾਹੀਂ ਆਉਂਦਾ ਜੂਸ ਕੰਟੇਨਰ ਦੇ ਵਿੱਚੋਂ। ਉਹ ਸਾਹਮਣੇ ਉੱਥੇ ਮੋਟਰ ਲੱਗੀ ਹੋਈ ਹੈ ਕੰਟੇਨਰ ਦੇ ਕੋਲ।
वो ढोल की दे दिया भाई, लाके तो आया।
ਥੋੜਾ ਬਹੁਤ ਤੋਂ ਵੀ ਪਾਣੀ ਵੀ ਆਪਾਂ।
खड़ा करता भाई, जंगल की कई पत्ता हो।
हाँ, सात आठ चाशनी है। पूरे दिन का काम है।
ਸ਼ਾਮ ਦੇ ਵੱਜ ਗਏ ਆ ਸੱਤ ਤੇ ਹਜੇ ਸਾਨੂੰ ਲੱਗੂਗਾ ਪੂਰੇ ਦੋ ਘੰਟੇ। ਇਹ ਹੈਗੀ ਹੈ ਚੌਥੀ ਪੱਤ ਤੇ ਤਿੰਨ ਪੱਤਾਂ ਹਜੇ ਹੋਰ ਨੇ। ਦੇਖੀ ਜਾਂਦੀ ਹੈ ਕਾਰੀਗਰ ਕਿੰਨਾ ਟਾਈਮ ਲਾਉਂਦੇ ਆ।
दो पत रह गई बस।
ਦੋ ਰਹਿ ਗਈ ਕਿ ਤਿੰਨ?
दो।
ਦੋ ਰਹਿ ਗਈ, ਫੇਰ ਠੀਕ ਹੈ।
एक इसमें, एक इसमें।
ਠੀਕ ਹੈ।
ਖੇਨਾ ਪਾਣੇ ਚ।